ਇਹ ਸੱਤਰ ਪਝੱਤਰ ਸਾਲ ਹੋ ਗਏ ਜੀ, ਮਤਲਬ ਬਜ਼ੁਰਗ ਦੱਸਦੇ ਨੇ ਵੀ ਇਹ ਅੱਡਾ ਅੱਜ ਤੱਕ ਬਣਿਆ ਨਹੀਂ ਜੀ। ਸੜਕਾਂ 'ਤੇ ਲੋਕ ਖੜ੍ਹਦੇ ਰਹੇ ਨੇ। ਠੀਕ ਹੈ ਜੀ, ਬਹੁਤ ਵਧੀਆ ਮਾਨ ਸਰਕਾਰ ਨੇ ਕੀਤਾ ਜੀ ਅਤੇ ਬਹੁਤ ਦਿਲੋਂ ਧੰਨਵਾਦ ਕਰਦੇ ਜੀ ਇਹਨਾਂ ਦਾ ਅਸੀਂ।
ਹੂੰ। ਪਹਿਲਾਂ ਕਿੰਨੀ ਕੁ ਦਿੱਕਤ ਆਉਂਦੀ ਸੀ?
ਬਹੁਤ ਜ਼ਿਆਦਾ ਦਿੱਕਤ ਸੀ, ਸੜਕਾਂ 'ਤੇ ਖੜ੍ਹਨਾ ਪੈਂਦਾ ਸੀਗਾ ਜੀ।
ਅੱਛਾ।
ਸੁਨਾਮ ਨੂੰ ਜਾਣਾ ਤਾਂ ਜੀ, ਮਤਲਬ ਮਾਨਸਾ ਨੂੰ ਜਾਣਾ ਤਾਂ ਜੀ, ਸੜਕਾਂ 'ਤੇ ਬਹੁਤ ਵੱਡੀ ਉੱਤੇ ਰੇਹੜੀਆਂ ਰੂੜੀਆਂ ਲੱਗੀਆਂ ਵੀ।
ਹਾਂ।
ਬਸ ਬਹੁਤ ਵੱਡੀ ਮਜਬੂਰੀ ਸੀ, ਮੀਂਹ ਪੈਂਦਾ ਸੀ ਜੀ, ਸਿਰ 'ਤੇ ਕੋਈ ਛੱਤ ਨਹੀਂ ਸੀਗੀ ਜੀ ਅਤੇ ਧੁੱਪ 'ਤੇ ਵੀ ਤੁਹਾਨੂੰ ਪਤਾ ਵੀ ਕਿੰਨੀ ਧੁੱਪ ਪੈਂਦੀ ਹੈ ਜੀ।
ਹਾਂ। ਹਾਂ।
ਮੇਰੀ ਉਮਰ ਤੋਂ ਮਤਲਬ ਕਾਫੀ ਟਾਈਮ ਪਹਿਲਾਂ ਵੀ ਲੋਕ ਦੱਸਦੇ, ਮਤਲਬ ਸੜਕਾਂ 'ਤੇ ਖੜ੍ਹ ਕੇ ਟਾਈਮ ਪਾਸ ਕਰਿਆ ਜਾਂਦਾ। ਬਹੁਤ ਬਹੁਤ ਧੰਨਵਾਦ ਹੈ ਜੀ।
ਯਾਨੀ ਕਹਿ ਸਕਦੇ ਕਿ ਇੱਕ ਵੱਡੀ ਜਿਹੜੀ ਮੰਗ ਸੀ।
ਬਾਹਲੀ ਵੱਡੀ ਜੀ, ਬਹੁਤ ਜ਼ਿਆਦਾ ਵੱਡੀ ਮੰਗ ਸਾਡੀ ਪੂਰੀ ਕੀਤੀ ਹੈ ਜੀ Aman Arora ਜੀ ਨੇ ਅਤੇ Bhagwant Mann ਜੀ ਨੇ। ਬਹੁਤ ਬਹੁਤ ਧੰਨਵਾਦ ਜੀ।
ਮੁੱਖ ਮੰਤਰੀ ਗੁਰਮੇਲ ਸਿੰਘ ਹੈ ਜੀ।
ਕੀ ਨਾਮ ਹੈ? ਗੁਰਮੇਲ ਜੀ, ਕਿੰਨਾ ਕੁ ਅੱਡੇ ਦਾ ਫਾਇਦਾ ਹੈਗਾ? ਪਹਿਲਾਂ ਕਿਸ ਤਰ੍ਹਾਂ ਦਿੱਕਤ ਆਉਂਦੀ?
ਅੱਡੇ ਦਾ ਬਹੁਤ ਫਾਇਦਾ ਜੀ। ਅੱਗੇ ਰੋਡ 'ਤੇ ਬੱਸਾਂ ਖੜ੍ਹਦੀਆਂ ਤੀਆਂ, ਹਾਦਸਿਆਂ ਦਾ ਵੀ ਉਹ ਸੀਗਾ, ਬੁੜੀਆਂ ਠੇਰੀਆਂ ਬੱਸ ਥੱਲੇ ਵੀ ਆ ਸਕਦੀਆਂ ਤੀਆਂ।
ਹਾਂ।
ਹੁਣ ਜਿਹੜਾ ਬੱਸ ਸਟੈਂਡ ਬਣਿਆ ਹੈਗਾ, ਇਹ Punjab 'ਚੋਂ ਹੀ ਸੰਗਰੂਰ ਜ਼ਿਲ੍ਹੇ 'ਚ ਪਹਿਲੇ ਨੰਬਰ 'ਤੇ ਹੈ ਜੀ।
ਹਾਂ ਹਾਂ।
ਮੈਂ Bhagwant Mann, ਮੁੱਖ ਮੰਤਰੀ Punjab ਦਾ ਬਹੁਤ ਧੰਨਵਾਦ ਕਰਦਾ ਅਤੇ ਕੈਬਨਿਟ ਮੰਤਰੀ Aman Arora ਜੀ ਦਾ, ਆਪ ਪ੍ਰਧਾਨ, ਜਿਨ੍ਹਾਂ ਨੇ Cheema ਨਗਰ ਚੁਣਿਆ, ਤਹਿਸੀਲ ਬਣਾਈ ਹੈ, ਸੀਵਰੇਜ ਦਾ ਪਾਣੀ ਕਢਾਇਆ ਅਤੇ ਬੱਸ ਸਟੈਂਡ ਬਹੁਤ ਸਿਰੇ ਦਾ ਬਣਿਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਦੋਂ ਅੱਡੇ 'ਤੇ ਆਉਂਦੇ, ਮੀਂਹ ਕਣੀ ਹੁੰਦਾ, ਭਿੱਜ ਜਾਂਦੇ।
ਹਾਂ।
ਹੁਣ ਉਰੇ ਛੱਤ ਥੱਲੇ ਖੜ੍ਹ ਜਿਆ ਕਰਾਂਗੇ।
ਹਾਂ।
ਧੁੱਪੇ ਬੁੜੀਆਂ, ਜਵਾਕ ਛੋਟੇ ਛੋਟੇ, ਉਹ ਵੀ ਧੁੱਪੇ ਮੱਚਦੇ ਜੇ, ਖੜ੍ਹਨ ਨੂੰ ਕਿਤੇ ਥਾਂ ਨਹੀਂ ਸੀ।
ਹਾਂ। ਹਾਂ।
ਅੱਡੇ 'ਤੇ ਭੀੜ ਵੀ ਜ਼ਿਆਦਾ ਹੋ ਜਾਂਦੀ ਸੀ ਜਦੋਂ ਬੱਸ ਖੜ੍ਹਦੀ ਸੀ, ਸਮਝ ਲੈ ਲੰਘਣ ਨੂੰ ਥਾਂ ਨਹੀਂ ਰਹਿੰਦਾ ਜੀ।
ਹਾਂ ਹਾਂ।
ਬਹੁਤ ਫਾਇਦਾ ਜੀ ਇਹਦਾ।
ਪਹਿਲਾਂ ਇਦਾਂ ਦਾ ਪੱਕਾ ਅੱਡਾ ਹੈਗਾ ਸੀ ਕਿ?
ਨਾ, ਸੜਕ 'ਤੇ ਹੀ ਖੜ੍ਹਦੀਆਂ ਤੇ ਜੀ, ਅੱਡਾ ਹੈ ਨਹੀਂ ਸੀ ਜੀ।
ਅੱਛਾ, ਅੱਡਾ ਹੈ ਨਹੀਂ।
ਉਹ ਬਣਾਇਆ ਤੇ ਉਹ ਪਾਸ ਨਹੀਂ ਹੋਇਆ ਜੀ।
ਅੱਛਾ।
ਹਾਂ, ਪਹਿਲਾਂ ਬਣਾਇਆ ਤੇ ਉਹ ਪਾਸ ਨਹੀਂ ਹੋਇਆ।
ਹੁਣ ਇਹਦਾ ਫਾਇਦਾ ਲੱਗੂਗਾ ਪੂਰਾ?
ਹਾਂ ਜੀ, ਬਹੁਤ ਫਾਇਦਾ ਹੋਊ ਜੀ।
ਹਾਂ ਹਾਂ।
ਹੁਣ ਸਾਰੇ ਸਾਵੇਂ ਖੜ੍ਹਨਗੇ ਬੱਸਾਂ, ਜਿਵੇਂ ਅਨਪੜ੍ਹ ਬੰਦੇ ਨੂੰ ਪਤਾ ਲੱਗਿਆ ਵੀ ਕਿਹੜੇ ਨੰਬਰ 'ਤੇ ਲੱਗ ਗਈ, ਪਹਿਲਾਂ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ।
ਹਾਂ। ਠੀਕ ਹੈ।
ਬਹੁਤ ਵਧੀਆ ਜੀ।
ਕਰ ਵੀ ਰੋਲ ਗਰਾਊਂਡ ਤਿਆਰ ਕੀਤਾ ਗਿਆ।
ਦੇਖੋ, ਅੱਜ ਬਹੁਤ ਖੁਸ਼ੀਆਂ ਦਾ ਸਮਾਂ। ਮੈਂ ਸਮਝਦਾ ਕਿ ਜਿੱਥੇ ਅੱਜ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ Cheema ਸਾਹਿਬ ਦੇ ਵਿੱਚ ਇੱਕ ਲੰਬੇ ਸਮੇਂ ਦੀ ਜੋ ਮੰਗ ਪੈਂਡਿੰਗ ਪਈ ਸੀਗੀ ਬੱਸ ਸਟੈਂਡ ਦੀ, ਉਹ ਅੱਜ ਪੂਰੀ ਹੋਈ ਹੈ। ਇਸ ਤੋਂ ਪਹਿਲਾਂ ਲੋਕ ਰੋਡ ਦੇ ਉੱਪਰ ਖੜ੍ਹਦੇ ਸੀਗੇ ਸਵਾਰੀਆਂ ਔਰ ਐਕਸੀਡੈਂਟ ਹੋਣ ਦਾ ਖਤਰਾ ਬਣਿਆ ਰਹਿੰਦਾ ਸੀਗਾ। ਇਹ ਅਤ ਆਧੁਨਿਕ ਬੱਸ ਸਟੈਂਡ ਹੈ ਜਿਹੜਾ ਇਹ ਪੰਜ ਕਰੋੜ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ ਹੈ ਔਰ ਮੈਂ ਸਮਝਦਾ ਕਿ ਇਹੋ ਜਿਹਾ ਬੱਸ ਸਟੈਂਡ ਪੂਰੇ Punjab 'ਚ ਤਾਂ ਕੀ ਪੂਰੇ ਮੁਲਕ ਦੇ ਵਿੱਚ ਨਹੀਂ ਹੈਗਾ। ਮੈਨੂੰ ਉਹ ਇਸ ਕਰਕੇ ਕਿਉਂਕਿ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਪੂਰੇ ਮੁਲਕ ਦਾ ਇਹੋ ਜਿਹਾ ਪਹਿਲਾ ਬੱਸ ਸਟੈਂਡ ਬਣ ਗਿਆ ਜਿਹਦੇ ਵਿੱਚ ਬੱਸ ਸਟੈਂਡ ਦੇ ਉੱਪਰ ਇੰਡੋਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਗਿਆ, ਜਿਹਦੇ ਵਿੱਚ ਰੈਸਲਿੰਗ, ਕੁਸ਼ਤੀ, ਜੂਡੋ, ਕਿੱਕ ਬਾਕਸਿੰਗ, ਇਹ ਸਾਰੀਆਂ ਸਪੋਰਟਸ ਨੇ ਜਿਹੜੀਆਂ ਉਹ ਫਰਸਟ ਫਲੋਰ ਦੇ ਉੱਪਰ ਕਰਾਈਆਂ ਜਾਣਗੀਆਂ। ਹਜੇ ਬੈਂਗਲੌਰ ਦੇ ਵਿੱਚ ਰੇਲਵੇਜ਼, ਇੰਡੀਅਨ ਰੇਲਵੇਜ਼ ਪਲਾਨ ਕਰ ਰਹੀ ਹੈ ਕਿ ਅੰਡਰਗਰਾਉਂਡ ਮੈਟਰੋ ਸਟੇਸ਼ਨ ਦੇ ਉੱਪਰ ਸਪੋਰਟਸ ਕੰਪਲੈਕਸ ਬਣਾਇਆ ਜਾਵੇ। ਹਜੇ ਰੇਲਵੇਜ਼ ਪਲਾਨ ਕਰ ਰਹੀ ਹੈ ਇਹ ਬੈਂਗਲੌਰ ਦੇ ਵਿੱਚ ਬਣਾਉਣ ਲਈ, ਪਰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਇਸ ਪਵਿੱਤਰ ਧਰਤੀ ਦੇ ਉੱਪਰ Punjab ਦੀ Bhagwant Mann ਸਰਕਾਰ ਦੀ ਅਗਵਾਈ ਦੇ ਵਿੱਚ Cheema ਸਾਹਿਬ ਦਾ ਬੱਸ ਸਟੈਂਡ ਪਹਿਲਾ ਇਹੋ ਜਿਹਾ ਬੱਸ ਸਟੈਂਡ ਬਣ ਗਿਆ ਜਿੱਥੇ ਫਰਸਟ ਫਲੋਰ ਦੇ ਉੱਪਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਗਿਆ। ਔਰ ਇਹਦੇ ਵਿੱਚ ਜੋ ਤਕਰੀਬਨ ਦੋ ਏਕੜ ਜਗ੍ਹਾ ਹੈ ਇਹ, ਔਰ ਇਸ ਹਿਸਾਬ ਨਾਲ ਡਿਜ਼ਾਈਨ ਕੀਤੀ ਗਈ ਹੈ ਕਿ ਤਾ ਉਮਰ ਨਾ ਸਵਾਰੀਆਂ ਨੂੰ ਨਾ ਬੱਸਾਂ ਵਾਲਿਆਂ ਨੂੰ ਕੋਈ ਵੀ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ। ਔਰ ਇਹ ਸੈਲਫ ਸਸਟੇਨਿੰਗ ਮਾਡਲ ਤੇ ਬਣਾਇਆ ਗਿਆ, ਇਨ ਦਾ ਸੈਂਸ ਕਿ ਇਸ ਹਿਸਾਬ ਨਾਲ ਇਹਦਾ ਜਿਹੜੇ ਜਿਹੜੇ ਫਾਈਨੈਂਸ਼ੀਅਲਸ ਫਿਕਸ ਕੀਤੇ ਜਾਣੇ ਨੇ ਕਿ ਇਹਦੇ ਆਪਣੇ ਖਰਚੇ ਨਾਲ ਹੀ ਚੀਮੇ ਦੀ ਮਿਊਨਿਸਪਲ ਕਮੇਟੀ ਦੇ ਉੱਪਰ ਵੀ ਕੋਈ ਬੋਝ ਨਹੀਂ ਪੈਣਾ। ਸੈਲਫ ਸਸਟੇਨਿੰਗ ਮਾਡਲ ਹੈ ਜਿਹੜਾ ਉਹ ਬਣਾਇਆ ਗਿਆ, ਛੇ ਕਾਊਂਟਰਸ ਨੇ। ਸੋ ਮੈਂ ਸਮਝਦਾ ਕਿ ਜਿੱਥੇ ਬਹੁਤ ਬਹੁਤ ਮੁਬਾਰਕਬਾਦ ਹੈ Cheema ਔਰ ਇਲਾਕਾ ਨਿਵਾਸੀਆਂ ਨੂੰ, ਇੱਕ ਜੋ ਹੋਰ ਸਾਡਾ ਸਰਬਪੱਖੀ ਵਿਕਾਸ ਦਾ ਵਾਅਦਾ ਸੀਗਾ ਉਹ ਵੀ ਅੱਜ Cheema ਔਰ ਇਲਾਕੇ ਦੇ ਨਾਲ ਉਹ ਪੂਰਾ ਕੀਤਾ ਗਿਆ।
ਜੀ, ਅਰੋੜਾ ਸਾਹਿਬ, ਅ, ਅ, Cheema ਵਾਸੀ ਕਹਿ ਰਹੇ ਨੇ ਕਿ ਸੱਤਰ ਪਝੱਤਰ ਸਾਲ ਤੋਂ ਸ- ਇੱਥੇ ਬੱਸ ਸਟੈਂਡ ਹੀ ਨਹੀਂ ਸੀ। ਇੱਥੇ ਦੇ ਵੱਡੇ ਵੱਡੇ ਮੰਤਰੀ ਰਹੇ, ਵਿੱਤ ਮੰਤਰੀ ਵੀ ਰਹੇ, ਪਰ ਉਹਨਾਂ ਦਾ ਇਸ ਗੱਲਾਂ ਵੱਲ ਧਿਆਨ ਨਹੀਂ ਗਿਆ।
ਦੇਖੋ, ਇਹੀ ਪਲੈਨਿੰਗ ਦੇ ਵਿੱਚ ਫਰਕ ਹੁੰਦਾ ਜੀ, ਜੇ ਕੰਮ ਕਰਨ ਦੀ ਨੀਅਤ ਹੋਵੇ ਤੇ ਸਾਰਾ ਕੁਝ ਹੋ ਜਾਂਦਾ, ਜੇ ਨੀਅਤ ਨਾ ਹੋਵੇ ਤੇ ਕੱਖ ਨਹੀਂ ਹੁੰਦਾ ਹੈਗਾ। ਹੁਣ Cheema ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸੱਤਰ ਸਾਲਾਂ ਤੋਂ ਲੋਕਾਂ ਦੀ ਮੰਗ ਸੀਗੀ ਤੇ ਹਜੇ ਤੱਕ ਕਿਸੇ ਨੇ ਉਹਦੇ ਉੱਪਰ ਕੰਮ ਨਹੀਂ ਕੀਤਾ ਸੀਗਾ। ਇਸ ਤੋਂ ਪਹਿਲਾਂ ਪਿਛਲੀਆਂ ਸਰਕਾਰਾਂ ਨੇ ਇੱਥੋਂ ਤਕਰੀਬਨ ਤਕਰੀਬਨ ਡੇਢ ਕਿਲੋਮੀਟਰ ਦੂਰ ਬੱਸ ਸਟੈਂਡ ਬਣਾਤਾ ਤੇ ਉਹ ਖੰਡਰ ਬਣ ਰਿਹਾ ਸੀਗਾ, ਕਿਉਂਕਿ ਇੰਨਾ ਦੂਰ ਸੀਗਾ ਕਿ ਸਾਡੀਆਂ ਮਾਵਾਂ ਭੈਣਾਂ ਬੱਚਿਆਂ ਨਾਲ ਜਾ ਹੀ ਨਹੀਂ ਸਕਦੀਆਂ ਸੀਗੀਆਂ। ਸੋ ਉਸ ਖੰਡਰ ਹੋ ਰਹੀ ਜਗ੍ਹਾ ਔਰ ਇਮਾਰਤ ਨੂੰ ਅਸੀਂ ਸਬ ਤਹਿਸੀਲ ਕੰਪਲੈਕਸ ਦੇ ਵਿੱਚ ਤਬਦੀਲ ਕੀਤਾ ਤੇ ਇਹ ਜਗ੍ਹਾ ਜਿਹੜੀ ਕਿ ਬਿਲਕੁਲ ਬੱਸ ਸਟੈਂਡ ਦੇ ਉੱਪਰ ਹੈ, ਰੋਡ ਦੇ ਉੱਪਰ ਹੈ ਔਰ ਦੋਨੇ ਪਾਸੇ ਸ਼ਹਿਰ ਵਸਿਆ ਹੋਇਆ, ਉਹਦੇ ਵਿਚਾਲੇ ਜਮਾਂ, ਤਾਂ ਕਿ ਵਾਕਿੰਗ ਡਿਸਟੈਂਸ ਹੋਵੇ, ਇਹਨੂੰ ਬੱਸ ਸਟੈਂਡ ਹੈ ਜਿਹੜਾ ਉਹ ਬਣਾਇਆ ਗਿਆ। ਸੋ ਮੈਂ ਸਮਝਦਾ ਕਿ ਜੇ ਪ੍ਰੋਪਰ ਸਾਫ਼ ਸੁਥਰੀ ਨੀਅਤ ਹੋਵੇ, ਨੀਤੀ ਹੋਵੇ ਔਰ ਪਲੈਨਿੰਗ, ਤੁਸੀਂ ਅੱਜ ਦਾ ਨਾ ਪਲਾਨ ਕਰੋ, ਤੁਸੀਂ ਆਉਣ ਵਾਲੇ ਪੰਜਾਹ ਸਾਲਾਂ ਦੀ ਪਲੈਨਿੰਗ ਕਰੋਗੇ ਤੇ ਫਿਰ ਸਾਰੇ ਕੰਮ ਨੇ ਜਿਹੜੇ ਉਹ ਸਿਰੇ ਚੜ੍ਹ ਜਾਂਦੇ ਨੇ। ਇੱਥੇ ਜਗ੍ਹਾ ਨਹੀਂ ਸੀਗੀ, ਪਰ ਜਗ੍ਹਾ ਲਈ ਮੰਡੀ ਬੋਰਡ ਤੋਂ, ਪੈਸੇ ਲਗਵਾਏ ਪੀ ਆਰ ਟੀ ਸੀ ਤੋਂ, ਔਰ ਆਮਦਨ ਹੈ ਜਿਹੜੀ ਉਹਦੀ ਤਕਰੀਬਨ ਨੌ ਲੱਖ ਰੁਪਏ ਸਾਲ ਦੀ ਉਹ Cheema ਮਿਊਨਿਸਪਲ ਕਮੇਟੀ ਨੂੰ ਸ਼ੁਰੂ ਹੋ ਗਈ, ਜਿਹਦੇ ਨਾਲ ਇਹਦੀ ਰੱਖ ਰਖਾਵ ਹੈ ਜਿਹੜਾ ਉਹ ਵੀ ਪ੍ਰੋਪਰ ਤਰੀਕੇ ਨਾਲ ਹੋ ਜਾਊਗਾ। ਸੋ ਇਹ ਤਾਂ ਉਮਰ Cheema ਵਾਸੀਆਂ ਨੂੰ ਕੋਈ ਪ੍ਰੋਬਲਮ ਮਸਲਾ ਨਾ ਹੋਵੇ, ਇਸੇ ਕਰਕੇ ਉਸ ਹਿਸਾਬ ਦੇ ਨਾਲ ਪਲਾਨ ਕੀਤਾ ਗਿਆ।
ਸਰ, ਇੱਕ ਅ, Bhagwant Mann ਜੀ ਕਮਿਟਮੈਂਟ ਕਰਕੇ ਗਏ ਸੀਗੇ, ਜਿਹੜੇ ਉਹ ਮੋੜ ਨੇਗੇ ਰਸਤੇ ਦੇ ਵਿੱਚ ਪੈਂਦੇ ਨੇ, ਉਹਨਾਂ ਨੂੰ ਕਦੋਂ ਸੋਲਵ ਕਰਿਆ ਜਾਵੇ?
ਦੇਖੋ, ਇਸ ਤਰ੍ਹਾਂ ਹੈ ਕਿ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਮਾਨਯੋਗ ਮੁੱਖ ਮੰਤਰੀ Bhagwant Mann ਜੀ ਨੇ ਜਦੋਂ ਸਰਕਾਰ ਬਣੀ ਸੀਗੀ ਉਦੋਂ ਹੀ ਚੀਮੇ ਦੀ ਉਹ ਫੈਮਿਲੀ ਜਿਹਨਾਂ ਦੇ ਉਹ ਉਸ ਪਾਸੇ ਜ਼ਮੀਨ ਪੈਂਦੀ ਹੈ ਮੋੜਾਂ ਦੇ ਉੱਪਰ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਕਿ ਉਸ ਤੋਂ ਬਾਅਦ ਵੀ ਮੇਰੀ ਉਹਨਾਂ ਨਾਲ ਤਿੰਨ ਚਾਰ ਵਾਰੀ ਗੱਲ ਹੋਈ ਹੈ। ਉਸ ਪਰਿਵਾਰ ਦੇ ਨਾਲ ਸਿੱਧਾ ਮਾਨ ਸਾਹਿਬ ਦਾ ਸੰਪਰਕ ਹੈ, ਉਹਨਾਂ ਦੀ ਗੱਲਬਾਤ ਹੈ ਜਿਹੜੀ ਉਹ ਚੱਲ ਰਹੀ ਸੀਗੀ, ਕਿਉਂਕਿ ਜਦੋਂ ਤੱਕ ਉੱਥੇ ਜ਼ਮੀਨ ਐਕਵਾਇਰ ਨਹੀਂ ਹੋਊਗੀ ਜਿਹੜੀ ਕਿ ਆਪ ਮਾਨ ਸਾਹਿਬ ਹੈਂਡਲ ਕਰ ਰਹੇ ਸੀਗੇ, ਉਦੋਂ ਤੱਕ ਉਹ ਜਿਹੜੇ ਕੂਣੀ ਮੋੜ ਨੇ ਉਹ ਹੱਲ ਨਹੀਂ ਹੋ ਸਕਦੇ। ਸੋ ਮੈਂ ਉਸ ਪਰਿਵਾਰ ਨੂੰ ਵੀ ਬੇਨਤੀ ਕਰੂੰਗਾ, I think ਕੋਈ ਫੌਜੀ ਪਰਿਵਾਰ ਹੈ, ਉਹ ਉਹ ਉਹਨਾਂ ਦਾ ਲਾਣਾ ਹੈ, ਹਾਂ ਹਰਬੰਸ ਸਿੰਘ, ਹਰਬੰਸ ਸਿੰਘ ਨੇ ਉਹਨਾਂ ਦਾ ਪਰਿਵਾਰ ਹੈ ਤੇ ਉਹਨਾਂ ਦੀ ਜ਼ਮੀਨ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ। ਹਰਬੰਸ ਸਿੰਘ, ਹਰਬੰਸ ਸਿੰਘ।
ਮੈਂ ਤਾਂ ਇਹੀ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਲੋਕਾਂ ਦੀ ਜ਼ਿੰਦਗੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਦੀ ਜਿਹੜੀ ਐਕੁਜੀਸ਼ਨ ਹੈ, ਐਕੁਜੀਸ਼ਨ ਦੇ ਪੈਸੇ ਨੇ ਬਕਾਇਦਾ ਪ੍ਰੋਪਰ ਮਿਲਣਗੇ ਤਾਂ ਕਿ ਉਹ ਰੋਡ ਵੀ ਹੈ ਜਿਹੜੀ ਉਹ ਸਿੱਧੀ ਕਰ ਸਕੀਏ।
ਸਰ, ਕੱਲ Punjab ਦੇ ਰਾਜਪਾਲ ਘੱਗਰ ਦਾ ਦਰਿਆ ਦਾ ਦੌਰਾ ਕਰਕੇ ਗਏ ਨੇ। ਉਹਨਾਂ ਦਾ ਕਹਿਣਾ ਸੀ ਕਿ ਜੋ ਮਸਲਾ ਚੱਲ ਰਿਹਾ ਘੱਗਰ ਦਾ, ਦੋਨੋਂ ਰਾਜਾਂ ਦੇ ਮੁੱਖ ਮੰਤਰੀ ਨੂੰ ਬਿਠਾਇਆ ਜਾਏਗਾ ਤੇ ਇਸ ਮਸਲੇ ਦਾ ਹੱਲ ਕੀਤਾ ਜਾਏਗਾ।
ਦੇਖੋ, ਚੰਗੀ ਗੱਲ ਹੈ ਜੀ, ਅਸੀਂ ਤਾਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਇਹ ਮਸਲਾ ਜਿਹੜਾ ਉਹ ਹੱਲ ਹੋਣਾ ਚਾਹੀਦਾ, ਪਰ ਹਰਿਆਣਾ ਔਰ ਕੇਂਦਰ ਵੱਲੋਂ ਇਹਦੇ ਵਿੱਚ ਕੋਈ ਇਨੀਸ਼ੀਏਟਿਵ ਲਿਆ ਨਹੀਂ ਗਿਆ ਹੈਗਾ ਹੁਣ। ਪਰ Punjab ਦੀ ਤਾਂ ਤੁਸੀਂ ਇਸ ਲੈਵਲ ਦੀ, ਮੈਂ ਸਮਝਦਾ ਕਿ ਘੱਗਰ ਦੇ ਦੀ ਜਦੋਂ ਗੱਲ ਕਰਦੇ, ਇਸ ਲੈਵਲ ਦੀ ਤਿਆਰੀ ਸੀ ਕਿ ਸੱਤ ਸੌ ਅੜਤਾਲੀ ਫੁੱਟ ਦੇ ਉੱਪਰ ਖਤਰੇ ਦਾ ਨਿਸ਼ਾਨ ਹੈ, ਅੱਗੇ ਸੱਤ ਸੌ ਚੁਤਾਲੀ, ਪੰਤਾਲੀ, ਛਿਆਲੀ ਤੇ ਟੁੱਟ ਜਾਂਦਾ ਸੀਗਾ, ਇਸ ਵਾਰੀ ਸੱਤ ਸੌ ਪੰਜਾਹ ਪੁਆਇੰਟ ਸੱਤ ਤੱਕ ਯਾਨੀ ਕਿ ਤਿੰਨ ਫੁੱਟ ਉੱਪਰ ਤੱਕ ਚੱਲਿਆ ਤੇ ਫਿਰ ਵੀ ਟੁੱਟਿਆ ਨਹੀਂ ਹੈਗਾ, ਕਿਉਂਕਿ ਬੰਨ ਨੇ ਜਿਹੜੇ ਉਹਨਾਂ ਦੇ ਉੱਪਰ ਪਹਿਲਾਂ ਹੀ ਕੰਮ ਹੈ ਜਿਹੜਾ ਮਜ਼ਬੂਤੀ ਹੋ ਚੁੱਕੀ ਸੀਗੀ। ਸੋ ਸਰਕਾਰ ਵੱਲੋਂ, Punjab ਸਰਕਾਰ ਵੱਲੋਂ ਆਪਦਾ ਕੰਮ ਬਖੂਬੀ ਨਿਭਾਇਆ ਗਿਆ, ਪਰ ਹੁਣ ਕਿਉਂਕਿ ਇਹ ਇੰਟਰ ਸਟੇਟ ਮਸਲਾ ਹੈ ਹਰਿਆਣਾ ਦੇ ਨਾਲ, ਸੋ ਮੈਂ ਗਵਰਨਰ ਸਾਹਿਬ ਨੇ ਚੰਗੀ ਗੱਲ ਕੀਤੀ ਹੈ, ਅਸੀਂ ਉਹਨਾਂ ਦੀ ਗੱਲ ਦੀ ਔਰ ਕੰਮ ਦੀ ਤਾਈਦ ਕਰਦੇ ਔਰ ਬੇਨਤੀ ਕਰਦੇ ਹਾਂ ਕਿ ਇਹਨੂੰ ਪਹਿਲ ਦੇ ਆਧਾਰ ਦੇ ਉੱਪਰ ਹਰਿਆਣਾ ਨਾਲ ਬੈਠ ਕੇ ਸੋਲਵ ਕਰਾਇਆ ਜਾਵੇ।
ਪ੍ਰਧਾਨ ਮੰਤਰੀ ਸਾਹਿਬ ਦਾ ਜੋ ਰਾ- ਰਾਹਤ ਪੈਕੇਜ ਦੇ ਗਏ ਨੇ ਸੋਲਾਂ ਸੌ ਕਰੋੜ ਦਾ, ਉਹਨੂੰ ਕਿਵੇਂ ਦੇਖਦੇ?
ਦੇਖੋ, ਉਹ ਤਾਂ ਉੱਠਦੇ ਮੂੰਹ ਦੇ ਵਿੱਚ ਜੀਰੇ ਵਾਲੇ ਕੰਮ ਕਰਕੇ ਗਏ ਨੇ ਜੀ, ਵੱਡ ਗੱਲਾਂ ਏਡੀਆਂ ਏਡੀਆਂ ਤੇ ਦੇ ਕੇ ਕੁਝ ਨਹੀਂ ਗਏ ਹੈਗੇ। ਹੁਣ ਜਦ ਕਿ ਤਕਰੀਬਨ ਵੀਹ ਹਜ਼ਾਰ ਕਰੋੜ ਦਾ ਇੱਕ ਇਨੀਸ਼ੀਅਲ ਐਸਟੀਮੇਟ ਲੱਗ ਚੁੱਕਿਆ ਕਿ ਇੰਨਾ ਨੁਕਸਾਨ ਹੋਇਆ, ਤੇ ਉਸ ਮਸਲੇ ਦੇ ਵਿੱਚ ਮਹਿਜ਼ ਸੋਲਾਂ ਸੌ ਕਰੋੜ ਰੁਪਇਆ ਦੇਣਾ, ਮੈਂ ਸਮਝਦਾ ਕਿ ਲੋਕਾਂ ਦੇ ਜ਼ਖਮਾਂ ਤੇ ਨੂਨ ਛਿੜਕਣ ਵਾਲਾ ਕੰਮ ਜਿਹੜਾ ਉਹਨਾਂ ਨੇ ਉਹ ਕੀਤਾ।
ਮੁੱਖ ਮੰਤਰੀ ਸਰ
ਪਰ ਗਵਰਨਰ ਸਾਹਿਬ ਕਹਿੰਦੇ ਨੇ ਕਿ ਦਿੱਤੇ ਗਏ ਨੇ, ਪਰ ਆਉਣ ਵਾਲੇ ਸਮੇਂ 'ਚ ਜਿਹੜੇ ਪੈਸੇ ਨੇ।
ਚੰਗੀ ਗੱਲ ਹੈ ਜੀ, ਮੈਂ ਸਮਝਦਾ ਕਿ ਜੇ ਜੇ ਸ਼ੁਰੂ ਦੇ ਵਿੱਚ ਵੀ ਵੱਧ ਪੈਸੇ ਦੇ ਦਿੱਤੇ ਜਾਂਦੇ ਤਾਂ ਚੰਗਾ ਸੀਗਾ।
ਬਾਬਾ ਜੀ।
ਵੀਹ ਹਜ਼ਾਰ ਦੀ ਡਿਮਾਂਡ ਅਗੇਂਸਟ ਮਹਿਜ਼ ਸੋਲਾਂ ਸੌ, ਉਹ ਗਲਤ ਸੀਗਾ।
ਕੋਈ ਨਾ।
ਅੱਗੇ ਅਗਲੇ ਸਮੇਂ ਦੇ ਵਿੱਚ ਕਿੰਨਾ ਕੁ ਦਵਾਉਂਦੇ ਨੇ ਗਵਰਨਰ ਸਾਹਿਬ ਕੇਂਦਰ ਸਰਕਾਰ ਤੋਂ, ਉਹ ਦੇਖਦੇ ਹਾਂ, ਪਰ ਹੁਣ ਮੈਂ ਸਮਝਦਾ ਕਿ ਵੱਡੇ ਪੈਕੇਜ ਦੀ ਲੋੜ
ਸਰ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੈਂ ਦੋ ਤਿੰਨ ਦਿਨ ਬਿਮਾਰ ਹੋਇਆ, ਓਪੋਜੀਸ਼ਨ ਨੇ ਦੋ ਤਿੰਨ ਮੁੱਖ ਮੰਤਰੀ ਬਣਾ ਦਿੱਤੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਨਹੀਂ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸੋਸ਼ਲ ਮੀਡੀਆ ਦੇ ਲੋਕ ਨੇ ਉਹਨਾਂ ਨੇ ਬਣਾਤੇ। ਮੈਂ ਕੀ ਸਾਰੀ ਪਾਰਟੀ, ਸਾਰੀ ਸਰਕਾਰ ਉਹਨਾਂ ਦੀ ਇਸ ਗੱਲ ਦੇ ਨਾਲ ਸਹਿਮਤ ਹੈ, ਕਿਉਂਕਿ ਮੀਡੀਆ ਕਈ ਵਾਰੀ ਜਿਹੜੇ ਵੈਸੇ ਮੀਡੀਆ ਡੈਮੋਕ੍ਰੇਸੀ ਦਾ ਚੌਥਾ ਥੰਬ ਹੈ, ਉਹ ਜ਼ਿੰਮੇਵਾਰ ਕੰਮ ਕਰਦਾ, ਪਰ ਕਈ ਵਾਰੀ ਸੋਸ਼ਲ ਮੀਡੀਆ ਦੇ ਜਿਹੜੇ ਚੈਨਲਸ ਨੇ ਉਹ ਇੰਨੀ ਕੁ ਇੰਨੀ ਕੁ ਬਿਨਾਂ ਸਿਰ ਪੈਰ ਦੀ ਗੱਲ ਕਰਦੇ ਨੇ ਸਿਰਫ ਔਰ ਸਿਰਫ ਆਪਦੇ ਵਿਊਜ਼ ਤੇ ਲਾਈਕਸ ਵਧਾਉਣ ਦੇ ਲਈ, ਉਸ ਗੱਲ ਤੋਂ ਉਹਨਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਤੇ Punjab ਦੇ ਲੋਕਾਂ ਨੂੰ ਵੀ ਇਹੋ ਜਿਹੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ। ਜੋ ਵੀ ਜੋ ਵੀ ਸੀਐਮ ਸਾਹਿਬ ਨੇ ਕਿਹਾ, ਅਸੀਂ ਉਹਦੀ ਤਾਇਦ ਕਰਦੇ ਹਾਂ।
ਠੀਕ।
ਲਓ ਜੀ।